ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਆਏ ਹਾਂ ਜੀ ਪਿੰਡ ਝਿੰਗੜਾ। ਰਾਜਾ ਸਾਹਿਬ ਜੀ ਦੀ 85ਵੀਂ ਸਾਲਾਨਾ ਬਰਸੀ ਚੱਲ ਰਹੀ ਆ। ਤਾਂ ਆਹ ਬਲੌਗ ਦਾ ਹੁਣ ਅੱਜ ਇਹ ਦੂਜਾ ਪਾਰਟ ਆ, ਕਿਉਂਕਿ ਪਹਿਲਾ ਬਲੌਗ ਨਹੀਂ ਤਾਂ ਫਿਰ ਬਹੁਤ ਵੱਡਾ ਹੋ ਜਾਣਾ ਸੀਗਾ ਸਾਰਾ ਹੀ। ਸੰਗਤਾਂ ਬੈਠੀਆਂ ਜੀ ਸਜ ਕੇ। ਥੋੜ੍ਹੀ ਦੇਰ ਬਾਅਦ ਬਸ ਆਤਮਾ ਸਿੰਘ ਬੁੱਢੇ ਵਾਲੀਆ ਵੀ ਲੱਗੂਗਾ।
ਇਹਨੇ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਦੇ ਤਖਤ ਤੇ ਸ਼੍ਰੀ ਅਕਾਲ ਕੀਤੀ, ਪਾਤਸ਼ਾਹ ਤੇਰੇ ਢਾਡੀ ਦਾ ਨਿਰਾਦਰ ਕੀਤਾ ਇਸ ਬੰਦੇ ਨੇ, ਮੇਰੀ ਜ਼ਿੰਦਗੀ ਦੇ ਵਿੱਚ ਵਿੱਚ ਕੋਈ ਇਹਨੂੰ ਕ੍ਰਿਸ਼ਨਾ ਵਿਖਾ
ਹਜੇ ਢਾਡੀ ਜਥੇ ਆ ਲੱਗੇ ਹੋਏ। ਆਪਾਂ ਵੀ ਮੱਥਾ ਟੇਕ ਲਈਏ, ਮੱਥਾ ਟੇਕ ਕੇ ਫਿਰ ਵੀਡੀਓ ਬਣਾਉਨੇ ਆ।
ਲੋਕਾਂ ਨੇ ਵੇਖਿਆ ਲਾਲੂ ਘੁੰਮਣ, ਸਤਨਾਮ ਸਿੰਘ ਦੇ ਜੀਵਨ ਦਾ ਇਤਿਹਾਸ ਹੈ। ਆਇਆ ਮੇਰਾ ਛੋਟਾ ਵੀਰ, ਮੈਂ ਸਤਿਕਾਰ ਕਰਦਾ ਜੀ ਆਇਆਂ ਆਖਦਾ ਉਹਨਾਂ ਵੱਲੋਂ ਤੇ ਉਹਨਾਂ ਦੇ ਸਾਰੇ ਸਾਥੀਆਂ ਵੱਲੋਂ ਮਾਇਆ ਆਈ ਹੈ। ਇਧਰ ਛੇਵੇਂ ਪਾਤਸ਼ਾਹ ਮਹਾਰਾਜ ਤਿਆਰੀ ਵਿੱਚ ਸਨ, ਉਧਰ ਅਬਦੁੱਲਾ ਖਾਨ।
ਨਹੀਂ ਸੰਗਦੇ, ਜੁੱਟ ਪੈ ਜਵਾਨ ਆ ਕੇ ਵਿੱਚ।
ਪਵਨਦੀਪ ਕੌਰ ਜੀ, ਵਾਈਫ ਆਫ ਇੰਦਰਜੀਤ ਸਿੰਘ ਜੀ, ਪੂਨੀਆ ਤੋਂ ਯੂਕੇ, 2000 ਰੁਪਏ। ਵਰਿੰਦਰ ਸਿੰਘ ਪੁੱਤਰ ਸਰਬਜੀਤ ਸਿੰਘ ਜੀ, ਆਲਾ ਪਰਿਵਾਰ, 5100 ਰੁਪਏ।
ਸਤਿਗੁਰ ਸੂਰਮਾ, ਵਾਰਨ ਵਾਰੀਆਂ, ਤਾਰਨ ਤਾਰੀਆਂ, ਮੈਂ ਬਲਿਹਾਰੀਆਂ ਛੇਵੇਂ ਗੁਰਾਂ ਤੋਂ। ਬੈਠਾ ਤੱਕੀ ਤੇ ਦਲ ਭੰਜਨ ਸਤਿਗੁਰ ਸੂਰਮਾ, ਬੈਠਾ ਤੱਕੀ ਤੇ ਦਲ ਭੰਜਨ ਸਤਿਗੁਰ ਸੂਰਮਾ, ਮੀਰੀ ਪੀਰੀ ਦੀਆਂ, ਮੀਰੀ ਪੀਰੀ ਦੀਆਂ ਤੇਗਾਂ ਗਲ ਵਿੱਚ ਪਾ ਕੇ।
ਲੱਲੀ ਚੱਲੀ ਨਹੀਂ ਸੀ।
ਉਹ ਕਹਿੰਦਾ, ਜਿਸ ਦਰ ਪੇ ਸਰ ਨਾ ਝੁਕੇ ਉਸੇ ਦਰ ਨਹੀਂ ਕਹਤੇ। ਅਰੇ ਜੋ ਦਰ ਦਰ ਪੇ ਝੁਕੇ ਉਸੇ ਸਰ ਨਹੀਂ ਕਹਤੇ। ਜਿਹੜਾ ਥਾਂ ਥਾਂ ਤੇ ਮੱਥੇ ਟੇਕਦਾ ਫਿਰੇ, ਉਹ ਵੀ ਸਿਰ ਨਹੀਂ ਹੁੰਦਾ। ਅਸਲੀ ਸਿਰ ਉਹ ਹੈ, ਸਿਰ ਤੋਂ ਸੀਸ ਉਹ ਬਣਦਾ ਹੈ ਜਿਹੜਾ ਕੇਵਲ ਇੱਕ ਪਰਿਪੂਰਨ ਪਰਮਾਤਮਾ ਦੇ ਮੁਬਾਰਕ ਚਰਨਾਂ ਵਿੱਚ ਝੁਕਦਾ ਹੋਵੇ, ਉਹਨੂੰ ਸਿਆਣੇ ਸੀਸ ਕਹਿ ਦਿੰਦੇ ਨੇ, ਸੀਸ। ਤੋ ਆਓ ਰਾਜਾ ਸਾਹਿਬ ਜੀ ਦੇ ਮੁਤਲਕ ਚੰਦ ਕੁ ਲਾਈਨਾਂ ਜਲਦੀ ਦੇ ਨਾਲ ਤੁਹਾਡੀ ਖਿਦਮਤ ਵਿੱਚ, ਕਿਉਂਕਿ 4 ਵੱਜ ਕੇ 10 ਮਿੰਟ ਤੱਕ ਮੇਰਾ ਟਾਈਮ ਹੈ, 1.5 ਘੰਟਾ ਹੋ ਜਾਣਾ ਹੈ ਪ੍ਰਬੰਧਕਾਂ ਦੇ ਦਿੱਤੇ ਹੋਏ ਟਾਈਮ ਮੁਤਾਬਕ। ਤੋ ਆਓ ਸਨਮਾਨਯੋਗ ਖਾਲਸਾ ਜੀ, ਜਿਹੜੇ ਦਰ ਤੇ ਤੁਸੀਂ ਆਣ ਕੇ ਅਲਖ ਜਗਾ
ਅਕਾਲ ਕੀ ਕਵੀ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ। ਗੁਰੂ ਮਾਨਿਓ ਗ੍ਰੰਥ। ਜਾਂ ਤੂੰ ਮੇਰੇ ਵੱਲ ਹੈ, ਜਾਂ ਤੂੰ ਮੇਰੇ ਵੱਲ ਹੈ, ਮੈਂ ਕਿਆ ਪੁੱਛਦਾ? ਤੂੰ ਸਭ ਕੁਝ ਮੈਨੂੰ ਸੌਂਪਿਆ ਜਾਂ ਤੇਰਾ ਪਤਾ।
ਅਕਾਲ ਕੀ।
ਮਾਤੇ ਛਤਰ ਧਰੇ ਐਸੀ
ਲਾਜ।
ਗਿਆਨ ਧਿਆਨ ਕਿਛ ਕਰਮ ਨ ਜਾਣਾ, ਤਾਰ ਨਾ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਗੱਲ ਰਾਖੀ ਮੇਰੀ। ਰੱਖੀਂ ਮਾਲਕਾ, ਰੱਖੀਂ ਮਾਲਕਾ ਲਾਜ ਅੱਜ ਤੂੰ ਗਰੀਬ ਦੀ। ਰਾਜਾ ਸਾਹਿਬ ਦੇ ਸਕੂਲ 'ਚ ਪੜ੍ਹਾਇਆ ਜਾਂਦਾ ਇੱਕੋ ਮਜ਼ਮੂਨ ਵੇ ਮਨਾ। ਰਾਜਾ ਸਾਹਿਬ, ਰਾਜਾ ਸਾਹਿਬ ਕਹਿਣ ਨਾਲ ਮਿਲਦਾ ਸਕੂਨ ਵੇ ਮਨਾ। ਹਾਂ, ਰਾਜਾ ਸਾਹਿਬ, ਰਾਜਾ ਸਾਹਿਬ ਕਹਿਣ ਨਾਲ ਮਿਲਦਾ ਸਕੂਨ ਵੇ ਮਨਾ।
ਰਾਜਾ ਸਾਹਿਬ, ਰਾਜਾ ਸਾਹਿਬ ਕਹਿਣ ਨਾਲ ਮਿਲਦਾ ਸਕੂਨ ਵੇ ਮਨਾ।
ਰਾਜਾ ਸਾਹਿਬ ਦੇ ਸਕੂਲ 'ਚ ਪੜ੍ਹਾਇਆ ਜਾਂਦਾ ਇੱਕੋ ਮਜ਼ਮੂਨ ਵੇ ਮਨਾ। ਰਾਜਾ ਸਾਹਿਬ, ਰਾਜਾ ਸਾਹਿਬ ਕਹਿਣ ਨਾਲ ਮਿਲਦਾ ਸਕੂਨ ਵੇ ਮਨਾ। ਰਾਜਾ ਸਾਹਿਬ, ਰਾਜਾ ਸਾਹਿਬ ਕਹਿਣ ਨਾਲ ਮਿਲਦਾ ਸਕੂਨ ਵੇ ਮਨਾ। ਗੁਰੂ ਗ੍ਰੰਥ ਸਾਹਿਬ ਤੋਂ ਵੱਡਾ ਭਰੋਸਾ ਹੋ ਨਹੀਂ ਸਕਦਾ।
ਗੁਰੂ ਗ੍ਰੰਥ ਸਾਹਿਬ ਤੋਂ ਵੱਡਾ ਭਰੋਸਾ ਹੋ ਨਹੀਂ ਸਕਦਾ।
ਬਾਣੀ ਮਾਰਗ ਦਰਸਾਉਂਦੀ ਆ, ਉਹ ਸੱਚੀ ਜੋਤ ਜਗਾਉਂਦੀ ਆ। ਬਾਣੀ ਮਾਰਗ ਦਰਸਾਉਂਦੀ ਆ, ਉਹ ਸੱਚੀ ਜੋਤ ਜਗਾਉਂਦੀ ਐ, ਉਹ ਸੱਚੀ ਜੋਤ ਜਗਾਉਂਦੀ ਐ। ਉਹ ਸੱਚੀ ਜੋਤ ਜਗਾਉਂਦੀ ਐ, ਚਾਨਣ ਕੋਈ ਖੋਹ ਨਹੀਂ ਸਕਦਾ। ਗੁਰੂ ਗ੍ਰੰਥ ਸਾਹਿਬ ਤੋਂ
ਵੱਡਾ ਭਰੋਸਾ ਹੋ ਨਹੀਂ ਸਕਦਾ।
ਗੁਰੂ ਗ੍ਰੰਥ ਸਾਹਿਬ ਤੋਂ ਵੱਡਾ ਭਰੋਸਾ ਹੋ ਨਹੀਂ ਸਕਦਾ।
ਜੋ ਕੋਈ ਬੋਲਦਾ, ਜੋ ਕੋਈ ਸੋਚਦਾ, ਉਹਦਾ ਜਵਾਬ ਮੈਂ ਨਹੀਂ ਦੇ ਸਕਦਾ। ਮੇਰੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੇ ਜਵਾਬ ਦੇਣਾ। ਜਦੋਂ ਉੱਤੇ ਭਰੋਸਾ ਹੋਵੇ ਨਾ, ਫਿਰ ਦੁਨੀਆ ਦੀ ਪਰਵਾਹ ਨਹੀਂ ਕਰੀਦੀ ਹੁੰਦੀ। ਸੋ ਇਸ ਕਰਕੇ ਆਪਣੇ ਮੁਰਸ਼ਿਦ ਨੂੰ, ਆਪਣੇ ਰਹਿਬਰ ਨੂੰ, ਆਪਣੇ ਖੁਦਾ ਨੂੰ, ਆਪਣੇ ਗੁਰੂ ਨੂੰ ਹਮੇਸ਼ਾ ਯਾਦ ਰੱਖੋ। ਸੁਣੋ। ਰਾਜਾ ਸਾਹਿਬ ਦੇ ਦਰ ਤੇ ਤਾਂ ਹੀ ਆ ਹੁੰਦਾ, ਰਾਜਾ ਸਾਹਿਬ ਦੇ ਦਰ ਤੇ ਤਾਂ ਹੀ ਆ ਹੁੰਦਾ। ਚੰਗੇ ਭਾਗਾਂ ਦੇ ਨਾਲ ਦਰਸ਼ਨ ਪਾ ਹੁੰਦਾ, ਚੰਗੇ ਭਾਗਾਂ ਦੇ ਨਾਲ ਦਰਸ਼ਨ ਪਾ ਹੁੰਦਾ।
ਓ ਰਾਜਾ ਸਾਹਿਬ ਦੇ ਦਰ ਤੇ ਤਾਂ ਹੀ ਆ ਹੁੰਦਾ, ਰਾਜਾ ਸਾਹਿਬ ਦੇ ਦਰ ਤੇ ਤਾਂ ਹੀ ਆ ਹੁੰਦਾ। ਚੰਗੇ ਭਾਗਾਂ ਦੇ ਨਾਲ ਦਰਸ਼ਨ ਪਾ ਹੁੰਦਾ, ਓ ਚੰਗੇ ਭਾਗਾਂ ਦੇ ਨਾਲ ਦਰਸ਼ਨ ਪਾ ਹੁੰਦਾ। ਬੜੇ ਚਿਰਾਂ ਤੋਂ ਸੋਚਦੀ ਰਹਿੰਦੀ ਸੀ ਮਨ ਲੋਚਦੀ, ਬੜੇ ਚਿਰਾਂ ਤੋਂ ਸੋਚਦੀ ਰਹਿੰਦੀ ਸੀ ਮਨ ਲੋਚਦੀ।
ਉਹ ਸੱਚੇ ਨਾਮ ਦੇ ਨਾਲ ਹੀ ਨਾਮ ਤੇ ਆ ਹੁੰਦਾ, ਚੰਗੇ ਭਾਗਾਂ ਦੇ ਨਾਲ ਦਰਸ਼ਨ ਪਾ ਹੁੰਦਾ, ਚੰਗੇ ਭਾਗਾਂ ਦੇ ਨਾਲ ਦਰਸ਼ਨ ਪਾ ਹੁੰਦਾ। ਦਰ ਤੇ ਤਾਂ ਹੀ ਆ ਹੁੰਦਾ, ਚੰਗੇ ਭਾਗਾਂ ਦੇ ਨਾਲ ਦਰਸ਼ਨ ਪਾ ਹੁੰਦਾ, ਚੰਗੇ ਭਾਗਾਂ ਦੇ ਨਾਲ ਦਰਸ਼ਨ ਪਾ ਹੁੰਦਾ।
ਹੋ ਮੈਂ ਸੰਗਤਾਂ ਦੀਆਂ ਸਿਫਤਾਂ ਸੁਣ ਸੁਣ ਥੱਕ ਗਈ ਸੀ, ਮੈਂ ਸੰਗਤਾਂ ਦੀਆਂ ਸਿਫਤਾਂ ਸੁਣ ਸੁਣ ਥੱਕ ਗਈ ਸੀ। ਕਦੋਂ ਇਹ ਵੇਲਾ ਆਊ ਸੋਚ ਕੇ ਅੱਕ ਗਈ ਸੀ। ਨੇਤਰ ਕਰਕੇ ਬੰਦ ਹੀ ਉਹਨੂੰ ਧਿਆ ਹੁੰਦਾ, ਨੇਤਰ ਕਰਕੇ ਬੰਦ ਹੀ ਉਹਨੂੰ ਧਿਆ ਹੁੰਦਾ।
ਸੱਚੇ ਮਾਰਗ ਨਾਲ ਹੀ ਵਾਰ ਜਪਾ ਹੁੰਦਾ, ਸੱਚੇ ਮਾਰਗ ਨਾਲ ਹੀ।
ਫਿੱਕੇ ਹੋ ਪੈਸੇ ਧੇਲੇ ਫਿੱਕੇ, ਪੈਸੇ ਧੇਲੇ ਫਿੱਕੇ, ਸੌਦਾ ਸਸਤਾ ਏ, ਸੁਣਿਆ ਏ ਦਰਗਾਹ ਨੂੰ ਜਾਂਦਾ ਰਸਤਾ।